ਇੱਕ ਪਾਸੇ ਸਾਡੀ ਕੌਮ ਦੇ ਜਥੇਦਾਰ ਦਾ ਕਾਤਲ ਹੋਵੇ ਸਵਰਨ ਘੋਟਣਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜ਼ੂਰੀ ਰਾਗੀ ਦੇ ਉੱਪਰ ਪ੍ਰੈਸ਼ਰ ਪਾ ਰਹੀ ਹੈ ਆਰਡਰ ਕੱਢ ਕੇ ਵੀ ਤੂੰ ਉੱਥੇ ਕੀਰਤਨ ਕਰਕੇ ਹੀ ਆ।
ਜੀ ਜੀ। ਤੂੰ ਉੱਥੇ ਕੀਰਤਨ ਕਰਨ ਜਾਣਾ ਹੈ ਤੇ ਜਿਹੜੀ ਬਾਦਲ ਸਰਕਾਰ ਆ ਉਸ ਘੋਟਣੇ ਨੂੰ ਆਪਣਾ ਸ਼ਰਵਣ ਪੁੱਤਰ ਸਮਝਦੀ ਆ।
ਅੱਛਾ, ਡਿਊਟੀ ਰੂਪ ਸਿੰਘ ਸਕੱਤਰ ਨੇ ਤੁਹਾਡੀ ਲਵਾਈ ਸੀ?
ਡਿਊਟੀ ਉਹਨੇ ਲਵਾਈ ਸੀ ਤੇ ਮੈਂ ਫਿਰ ਫੋਨ ਉਹਨੂੰ ਹੀ ਕੀਤਾ ਵੀ ਤੂੰ ਆ ਜਿਹੜੀ ਮੇਰੀ ਭਾਈ ਡਿਊਟੀ ਲਵਾਈ ਹੈ, ਤੈਨੂੰ ਪਤਾ ਹੈ ਬੰਦਾ ਕੌਣ ਹੈ?
ਹਾਂ।
ਕਹਿੰਦਾ ਤੂੰ ਕੀ ਲੈਣਾ,
ਓ ਹੋ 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 ਹੋ।
ਮੈਨੂੰ ਸਭ ਪਤਾ ਕਿਹੜਾ ਬੰਦਾ ਕੌਣ ਹੈ, ਤੂੰ ਦੱਸ ਉੱਥੇ ਜਿਹਦੇ ਭੋਗ ਤੇ ਕੀਰਤਨ ਕਰਨਾ ਕਿ ਨਹੀਂ ਕਰਨਾ।
ਹਾਂ ਹਾਂ
ਮੈਂ ਕਿਹਾ ਸਕੱਤਰ ਸਾਹਿਬ, ਮੈਂ ਤੁਹਾਨੂੰ ਸਕੱਤਰ ਸਾਹਿਬ ਕਹਿ ਰਿਹਾ ਤੇ ਤੁਸੀਂ ਤੂੰ ਤੂੰ ਵਾਲੀ ਸ਼ਬਦਾਵਲੀ ਨਾ ਵਰਤੋ।
ਹਾਂ।
ਇਹ ਮੈਂ ਇੱਕ ਕੀਰਤਨੀ ਆਇਆ ਗੁਰੂ ਰਾਮਦਾਸ ਜੀ ਦੇ ਘਰ ਦਾ।
ਜੀ।
ਕਹਿੰਦਾ ਫਿਰ ਤੂੰ ਦੱਸ ਜਾਣਾ ਕਿ ਨਹੀਂ ਜਾਣਾ।
ਅੱਛਾ, ਇਹ ਗੱਲ ਸਕੱਤਰ ਰੂਪ ਸਿੰਘ ਨੇ ਤੁਹਾਨੂੰ ਕਹੀ। ਭਾਈ ਬਲਦੇਵ ਸਿੰਘ ਵਡਾਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਹਰਪ੍ਰੀਤ ਸਿੰਘ ਮਖੂ ਬੇਨਤੀ ਕਰ ਰਿਹਾ, ਚੜ੍ਹਦੀ ਕਲਾ ਚੋਂ?
ਜੀ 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 ਜੀ। ਅਸੀਸਾਂ ਤੁਹਾਡੀਆਂ।
ਭਾਈ ਸਾਹਿਬ, ਮੈਂ ਬੜੀ ਇੱਕ ਸਟੀਕ ਜਾਣਕਾਰੀ ਤੁਹਾਡੇ ਕੋਲ ਲੈਣੀ ਚਾਹੁੰਦਾ, ਪਰ ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਜਾਣਕਾਰੀ ਜ਼ਰੂਰ ਦਿਓਗੇ ਤੇ ਮੇਰਾ ਸ਼ੰਕਾ ਨਿਵਰਤ ਕਰੋਗੇ।
ਜੀ।
ਜਦੋਂ ਇੱਕ ਐਸਐਸਪੀ ਜਿਹਦਾ ਨਾਮ ਹੈ ਸਵਰਨ ਸਿੰਘ ਘੋਟਣਾ ਤੇ ਸਾਡੀ ਕੌਮ ਦੇ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਜਾਂਦਾ ਆ, ਉਹਨਾਂ ਦੀ ਅੱਖ ਕੱਢ ਦਿੱਤੀ ਜਾਂਦੀ ਏ, ਉਹਨਾਂ ਨੂੰ ਨੰਗੇ ਕਰਕੇ ਪੁੱਠੇ ਟੰਗਿਆ ਜਾਂਦਾ ਆ, ਜਦੋਂ ਮਰਨ ਹਾਕੇ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਗੋਲੀ ਮਾਰੀ ਜਾਂਦੀ ਹੈ ਤੇ ਫਿਰ ਉਹਨਾਂ ਦੇ ਡੱਕਰੇ ਕਰਕੇ ਤੇ ਦਰਿਆ ਦੇ ਵਿੱਚ ਰੋੜ ਦਿੱਤਾ ਜਾਂਦਾ ਆ।
ਜੀ ਜੀ, ਜੀ, ਜੀ ਜੀ।
ਇੱਕ ਨਾਮ ਉੱਭਰ ਕੇ ਸਾਹਮਣੇ ਆਉਂਦਾ, ਕਿਉਂਕਿ ਹੁਣ ਤੇ ਪੁਲਿਸ ਮੁਲਾਜ਼ਮ ਹੀ ਖੁਦ ਬੋਲ ਪਏ ਨੇ, ਉਹ ਚਸ਼ਮਦੀਦ ਨੇ, ਤੇ ਉਹ ਨਾਮ ਆਉਂਦਾ ਸਵਰਨ ਸਿੰਘ ਘੋਟਣੇ ਦਾ।
ਹੂੰ ਹੂੰ
ਵੈਸੇ ਸਿੰਘ ਸ਼ਬਦ ਮੇਰੇ ਮੂੰਹੋਂ ਨਿਕਲਦੇ ਆਇਆ, ਮੈਂ ਲਾਉਣਾ ਨਹੀਂ ਚਾਹੁੰਦਾ, ਕਿਉਂਕਿ ਜਿਨ੍ਹਾਂ ਨੇ ਸਾਡੀ ਕੌਮ ਦੇ ਜਥੇਦਾਰ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਹੋਵੇ, ਸਿੰਘ ਸ਼ਬਦ ਉਹਨਾਂ ਦੇ ਨਾਮ ਨਾਲ ਢੁਕਦਾ ਨਹੀਂ।
ਹੂੰ ਹੂੰ
ਦੋ ਹਜ਼ਾਰ ਚੌਦਾਂ ਦੇ ਵਿੱਚ ਸਵਰਨ ਘੋਟਣੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਬਕਾਇਦਾ, ਤੁਹਾਨੂੰ ਸਿੱਧਾ ਪਰਿਵਾਰ ਵੱਲੋਂ ਫੋਨ ਨਹੀਂ ਆਉਂਦਾ, ਤੁਹਾਡੇ ਆਰਡਰ ਪਾਏ ਜਾਂਦੇ ਆ ਵੀ ਤੁਸੀਂ ਉੱਥੇ ਜਲੰਧਰ ਸਵਰਨ ਘੋਟਣੇ ਦੇ ਮਰਗ ਭੋਗ ਤੇ ਕੀਰਤਨ ਕਰਕੇ ਆਉਣਾ ਆ।
ਜੀ।
ਅਬ ਕੀ ਬਾਰ ਬਖਸ਼ ਬੰਦੇ ਕੋ ਜਿਹੜੇ ਸ਼ਬਦ ਮਰਗ ਭੋਗ ਤੇ ਪੜ੍ਹੇ ਜਾਂਦੇ ਆ। ਹਾਂਜੀ ਤੇ ਅਰਦਾਸ ਕਰਨੀਆਂ ਨੇ ਉੱਥੇ ਵੀ ਪ੍ਰਮਾਤਮਾ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਜੀ ਜੀ ਜੀ।
ਮੈਂ ਸਿਰਫ ਇਹ ਜਾਣਕਾਰੀ ਲੈਣੀ ਚਾਹੁੰਦਾ ਵੀ ਕੀ ਇਹ ਸੱਚਾਈ ਹੈ ਵੀ SGPC ਨੇ ਤੁਹਾਡੇ ਤੇ ਦਬਾਅ ਪਾਇਆ ਸੀ?
ਜੀ ਜੀ ਜੀ।
ਜੀ, ਪੂਰੀ ਜਾਣਕਾਰੀ ਦਿਓ ਵੀ ਮੈਟਰ ਕੀ ਸੀ ਉਹ।
ਉੱਥੇ ਕੀ ਹੋਇਆ ਜੀ, ਅਸੀਂ ਚੌਦਾਂ ਚੌਵੀ ਤਰੀਕ ਨੂੰ, ਉਦੋਂ ਪਹਿਲਾਂ ਅਸੀਂ ਭਾਈ ਲਛਮਣ ਸਿੰਘ ਹੋਣਾ ਦਾ ਦਿਨ ਮਨਾਇਆ ਸੀਗਾ ਮੱਕੜ ਸਾਹਿਬ ਦੇ ਗੁਰਦੁਆਰੇ।
ਅੱਛਾ, ਇੱਥੇ ਆਪਣੇ ਮਾਡਲ ਟਾਊਨ ਐਕਸਟੈਂਸ਼ਨ ਲੁਧਿਆਣਾ।
ਉਥੋਂ ਉਥੋਂ ਅਸੀਂ ਗੁਰਪੁਰਬ ਮਨਾ ਕੇ ਸ਼ਹੀਦ ਭਾਈ ਲਛਮਣ ਸਿੰਘ ਹੋਣਾ ਦਾ ਸ਼ਹੀਦੀ ਦਿਹਾੜਾ।
ਅਸੀਂ ਅੰਮ੍ਰਿਤਸਰ ਸਾਹਿਬ ਨੂੰ ਜਾ ਰਹੇ ਸੀ ਤੇ ਚੌਵੀ ਤਰੀਕ ਨੂੰ ਅਸੀਂ ਕੀਰਤਨ ਕਰਨ ਜਾਣਾ ਸੀਗਾ ਟਾਂਡੇ ਦੇ ਲਾਗੇ।
ਹੂੰ ਹੂੰ।
ਤੇ ਮੈਨੂੰ ਕਾਲ ਆਉਂਦੀ ਆ ਕਿ ਤੁਹਾਡੀ ਚੌਵੀ ਤਰੀਕ ਦੀ ਡਿਊਟੀ ਕਿਸੇ ਡੀਐਸਪੀ ਦੇ ਭੋਗ ਤੇ ਲਾਈ ਆ, ਸਵਰਨਾ ਉਹਦਾ ਨਾਂ ਆ।
ਹਾਂ ਹਾਂ।
ਤੇ ਮੇਰੇ ਨਾਲ ਭਾਈ ਸੁਖਵਿੰਦਰ ਸਿੰਘ ਨਾਗੋਕੇ ਬੈਠਾ ਸੀਗਾ, ਅਸੀਂ ਇਕੱਠੇ ਆ ਰਹੇ ਸੀਗੇ।
ਹਾਂ ਹਾਂ।
ਤੇ ਜਦੋਂ ਡਿਊਟੀ ਦਾ ਪਤਾ ਲੱਗਿਆ ਤੇ ਮੈਨੂੰ ਮੈਂ ਉਹ ਜਦੋਂ ਆਰਡਰ ਪੜ੍ਹਿਆ ਤੇ ਇਹ ਕਹਿੰਦੇ ਬਲਦੇਵ ਸਿੰਘ ਪਤਾ ਕਰ ਯਾਰ, ਇਹ ਕਿਤੇ ਸਵਰਨਾ ਘੋਟਣਾ ਤੇ ਨਹੀਂ।
ਹੂੰ। ਅੱਛਾ, ਇਹ ਗੱਲ ਸੁਖਵਿੰਦਰ ਸਿੰਘ ਨਾਗੋਕੇ ਕਹਿੰਦੇ।
ਸੁਖਵਿੰਦਰ ਸਿੰਘ ਨਾਗੋਕੇ ਨੇ ਕਹੀ, ਗੱਡੀ 'ਚ ਕੋਲ ਬੈਠਿਆ।
ਹਾਂ ਹਾਂ।
ਤੇ ਮੈਂ ਕਿਹਾ ਜੀ ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ, ਹੁਣ ਮੈਨੂੰ ਪਤਾ ਕਰਨਾ ਪੈਣਾ। ਕਹਿੰਦੇ ਪਤਾ ਕਰ।
ਹਾਂ।
ਅਸੀਂ ਉਹਦਾ ਪਤਾ ਕਰ ਲਿਆ ਜੀ, ਇਹ ਸਵਰਨ ਸਿੰਘ ਡੀਐਸਪੀ ਉਹੀ ਆ। ਤੇ ਦੂਜੇ ਬੰਨੇ ਅਹ ਮੈਂ ਪਰਮਜੀਤ ਸਿੰਘ ਉਹਨਾਂ ਨੂੰ ਫੋਨ ਲਾ ਲਿਆ, ਜਿਹੜੇ ਉਹ ਲੁਧਿਆਣੇ ਵਾਲੇ ਨੇ, ਫੈਡਰੇਸ਼ਨ ਵਾਲੇ।
ਹਾਂ, ਫੈਡਰੇਸ਼ਨ ਵਾਲੇ, ਹਾਂਜੀ।
ਉਹ ਕਹਿੰਦੇ ਨੇ ਮੇਰਾ ਮਾਮਾ ਵੀ ਮਾਰਿਆ ਆ ਬੜਾ ਤਸੀਹੇ ਦੇ ਕੇ।
ਹਾਂ।
ਤੇ ਇਹ ਉਹੀ ਘੋਟਣਾ ਆ ਵੀ ਜਿਹਨੇ ਬੜੀ ਨੇ ਅਤਿਆਚਾਰ ਕੀਤੇ ਸਿੱਖਾਂ ਤੇ, ਸਿੱਖਾਂ ਦੀਆਂ ਕੁੜੀਆਂ ਨੰਗੀਆਂ ਕਰਕੇ ਪਿੰਡਾਂ 'ਚ ਫੇਰੀਆਂ ਆ।
ਓ ਹੋ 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 ਹੋ।
ਬੜੇ ਤਸ਼ੱਦਦ ਜਿਹੜੇ ਬਿਆਨ ਹੀ ਨਹੀਂ ਕੀਤੇ ਜਾਂਦੇ। ਇੱਕ ਸਿੰਘ ਨੂੰ ਇਹਨੇ ਟਾਹਲੀ ਨਾਲ ਬੰਨ੍ਹ ਕੇ ਤੇ ਦੂਜੀ ਲੱਤ ਜੀਪ ਨਾਲ ਬੰਨ੍ਹ ਕੇ ਪਾੜਤਾ ਸੀਗਾ।
ਓ ਹੋ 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 ਹੋ।
ਇਹ ਜਲਾਦ ਸੀ, ਜਲਾਦ ਬੁੱਚੜ।
ਹੂੰ।
ਬੁੱਚੜ ਵੀ ਕਿਤੇ ਮਰੇ ਪਸ਼ੂਆਂ ਨੂੰ ਮਾਰਦੇ ਆ ਜਾਂ ਉਹਨਾਂ ਦੀ ਖੱਲ ਲਾਉਂਦੇ, ਇਹਨੇ ਜਿਉਂਦਿਆਂ ਦੀ ਖੱਲ ਲਾਈ ਆ।
ਇਹ ਤਾਂ ਜਿਉਂਦੇ, ਹਾਂ। ਓ ਹੋ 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 ਹੋ।
ਤੇ ਇਹ ਉਹ ਬੁੱਚੜ ਸੀ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਮੈਂ ਮਹੰਤ ਸ਼ਬਦ ਵਰਤ ਰਿਹਾ ਆ, ਸਿੰਘ ਨਹੀਂ ਵਰਤ ਰਿਹਾ।
ਹਾਂ।
ਮਹੰਤ ਸ਼ਬਦ ਵੀ ਵੈਸੇ ਕਿਤੇ ਨਾ ਕਿਤੇ ਸਤਿਕਾਰਯੋਗ ਆ, ਪਰ ਹੁਣ ਸ਼ਬਦ ਵਰਤੀਏ ਕਿਹੜੇ, ਹੁਣ ਤੇ ਸ਼ਬਦ ਵੀ ਸ਼ਰਮਸ਼ਾਰ ਹੋ ਗਏ।
ਹਾਂ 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 ਹਾਂ। ਹਾਂਜੀ।
ਮਹੰਤ ਰੂਪ ਚੰਦ ਜਿਹੜਾ ਇਹਨਾਂ ਦਾ ਮੁੱਖ ਸਕੱਤਰ ਆ, ਮੈਂ ਉਹਨੂੰ ਫੋਨ ਲਾਇਆ ਵੀ ਕਿਉਂਕਿ ਡਿਊਟੀ ਉਹਨੇ ਲਵਾਈ ਸੀ ਇਹ।
ਰੂਪ ਸਿੰਘ ਸਕੱਤਰ ਜੀ ਦੀ, ਹਾਂਜੀ। ਅੱਛਾ। ਅੱਛਾ, ਡਿਊਟੀ ਰੂਪ ਸਿੰਘ ਸਕੱਤਰ ਨੇ ਤੁਹਾਡੀ ਲਵਾਈ ਸੀ।
ਡਿਊਟੀ ਉਹਨੇ ਲਵਾਈ ਸੀ ਤੇ ਮੈਂ ਫਿਰ ਫੋਨ ਉਹਨੂੰ ਹੀ ਕੀਤਾ ਵੀ ਤੂੰ ਆ ਜਿਹੜੀ ਮੇਰੀ ਭਾਈ ਡਿਊਟੀ ਲਵਾਈ ਹੈ, ਤੈਨੂੰ ਪਤਾ ਹੈ ਬੰਦਾ ਕੌਣ ਹੈ?
ਹੂੰ। ਹਾਂ।
ਕਹਿੰਦਾ ਤੂੰ ਕੀ ਲੈਣਾ,
ਓ ਹੋ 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 ਹੋ।
ਮੈਨੂੰ ਸਭ ਪਤਾ ਕਿਹੜਾ ਬੰਦਾ ਕੌਣ ਹੈ, ਤੂੰ ਦੱਸ ਉੱਥੇ ਜਿਹਦੇ ਭੋਗ ਤੇ ਕੀਰਤਨ ਕਰਨਾ ਕਿ ਨਹੀਂ ਕਰਨਾ।
ਹਾਂ। ਹਾਂ।
ਮੈਂ ਕਿਹਾ ਸਕੱਤਰ ਸਾਹਿਬ, ਮੈਂ ਤੁਹਾਨੂੰ ਸਕੱਤਰ ਸਾਹਿਬ ਕਹਿ ਰਿਹਾ ਤੇ ਤੁਸੀਂ ਤੂੰ ਤੂੰ ਵਾਲੀ ਸ਼ਬਦਾਵਲੀ ਨਾ ਵਰਤੋ।
ਹਾਂ।
ਇਹ ਮੈਂ ਇੱਕ ਕੀਰਤਨੀ ਆਇਆ ਗੁਰੂ ਰਾਮਦਾਸ ਜੀ ਦੇ ਘਰ ਦਾ।
ਜੀ।
ਕਹਿੰਦਾ ਫਿਰ ਤੂੰ ਦੱਸ ਜਾਣਾ ਕਿ ਨਹੀਂ ਜਾਣਾ?
ਅੱਛਾ, ਇਹ ਗੱਲ ਸਕੱਤਰ ਰੂਪ ਸਿੰਘ ਨੇ ਤੁਹਾਨੂੰ ਕਹੀ।
ਮੈਨੂੰ ਕਹੀ ਮੈਂ ਤੈਨੂੰ ਵੇਖੂੰਗਾ।
ਇੱਕ ਪਾਸੇ ਨਹੀਂ, ਇੱਕ ਪਾਸੇ ਸਾਡੀ ਕੌਮ ਦੇ ਜਥੇਦਾਰ ਦਾ ਕਾਤਲ ਹੋਵੇ ਸਵਰਨ ਘੋਟਣਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜ਼ੂਰੀ ਰਾਗੀ ਦੇ ਉੱਪਰ ਪ੍ਰੈਸ਼ਰ ਪਾ ਰਹੀ ਹੈ ਆਰਡਰ ਕੱਢ ਕੇ ਵੀ ਤੂੰ ਉੱਥੇ ਕੀਰਤਨ ਕਰਕੇ ਹੀ ਆ।
ਜੀ ਜੀ ਤੂੰ ਉੱਥੇ ਕੀਰਤਨ ਕਰਨ ਜਾਣਾ ਹੈ ਤੇ ਜਿਹੜੀ ਬਾਦਲ ਸਰਕਾਰ ਆ ਉਸ ਘੋਟਣੇ ਨੂੰ ਆਪਣਾ ਸ਼ਰਵਣ ਪੁੱਤਰ ਸਮਝਦੀ ਆ।
ਅੱਛਾ, ਸਰਵਣ ਪੁੱਤ ਸਮਝਦੀ, ਇਹ ਵੀ ਗੱਲ ਕਹੀ ਹੈ।
ਇਹ ਵੀ ਗੱਲ ਬਾਦਲ ਸਰਕਾਰ ਜਿਹੜੀ ਆ ਉਹ ਹੁਣ ਤੱਕ ਉਹਨੂੰ ਸ਼ਰਵਣ ਪੁੱਤਰ ਬਣਾ ਕੇ ਜਿੰਨੇ ਬੁੱਚੜ ਪੁਲਸੀਏ ਸੀ ਇਹਨਾਂ ਹੀ ਤੇ ਪਾਲੇ ਆ, ਇਹਨਾਂ ਹੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਆ, ਇਹਨਾਂ ਨੇ ਉਹਨਾਂ ਨੂੰ ਰੱਖਿਆ।
ਹਾਂ।
ਔਰ ਉਸ ਵਕਤ ਤੇ ਮੈਨੂੰ ਫਿਰ ਅਗਲੀ ਗੱਲ ਕਹਿੰਦਾ ਫਿਰ ਤੈਨੂੰ ਮੈਂ ਵੇਖੂੰਗਾ, ਤੂੰ ਨਾ ਜਾਈ, ਫਿਰ ਵੇਖੂੰਗਾ ਮੈਂ ਤੈਨੂੰ ਤੇਰੇ ਨਾਲ ਕੀ ਕਰਨਾ।
ਹਾਂ।
ਇਹ ਗੱਲ ਰੂਪ ਸਿੰਘ ਸਕੱਤਰ ਧਮਕੀਆਂ ਦੇ ਰਿਹਾ।
ਮੈਂ ਕਿਹਾ ਹਾਂ, ਰੂਪ ਸਿੰਘ ਨੇ ਕਹੀ। ਮੈਂ ਕਿਹਾ ਗੱਲ ਸੁਣ ਲੈ ਹੁਣ ਸਕੱਤਰਾ, ਹੁਣ ਜੋ ਮੈਂ ਕਰਨਾ ਉਹ ਵੀ ਵੇਖ ਤੇ ਜੋ ਹੁਣ ਤੂੰ ਕਰਨਾ ਉਹ ਵੀ ਵੇਖ ਲਈ।
ਹੂੰ। ਹਾਂ।
ਹੁਣ ਭਾਵੇਂ ਮੇਰੀ ਨੌਕਰੀ ਜਾਂਦੀ ਰਵੇ, ਪਰ ਇਸ ਬੁੱਚੜ ਦੇ ਭੋਗ ਤੇ ਮੈਂ ਨਹੀਂ ਉਹ ਜਾ ਸਕਦਾ, ਜੋ ਤੇਰੇ ਕੋ ਹੁੰਦਾ ਤੂੰ ਕਰ ਲਾ।
ਹਾਂ। ਓ ਹੋ ਹੋ ਹੋ।
ਉਸ ਵਕਤ ਇਹ ਬੰਦਾ ਫੋਨ ਕੱਟ ਗਿਆ ਜੀ, ਅੱਗ ਬਬੂਲਾ ਹੋ ਕੇ ਮੇਰੇ ਨਾਲ ਪੂਰਾ ਇਹ ਫੋਨ ਕੱਟ ਗਿਆ ਜੀ।
ਹਾਂ। ਹਾਂ। ਹਾਂ।
ਅਸੀਂ ਉੱਥੋਂ ਕਰ ਦਿੱਤਾ ਵੀ ਮੈਂ ਨਹੀਂ ਜਾ ਸਕਦਾ। ਉਸ ਵਕਤ ਮੱਕੜ ਪ੍ਰਧਾਨ ਸੀਗਾ, ਮੇਰੀ ਉਹਦੇ ਨਾਲ ਸਤਿ ਸ੍ਰੀ ਅਕਾਲ ਹੈਗੀ ਸੀ।
ਹਾਂ।
ਮੈਂ ਕਿਹਾ ਪ੍ਰਧਾਨ ਸਾਹਿਬ ਆਹ ਗੱਲ ਆ, ਤੁਸੀਂ ਜਿਹਨੂੰ ਮਰਜ਼ੀ ਭੇਜ ਲਓ, ਜੇ ਮੈਨੂੰ ਵਿਹਲਾ ਕਰਨਾ ਕਰ ਦਿਓ, ਬਦਲੀ ਕਰਨੀ ਕਰ ਦਿਓ, ਮੈਂ ਨਹੀਂ ਜੀ ਜਾ ਸਕਦਾ।
ਵਾਹ ਸ਼ੇਰਾ। ਹੂੰ।
ਉਸ ਵਕਤ ਪ੍ਰਧਾਨ ਕਹਿੰਦਾ ਚਲੋ ਭਾਈ ਸਾਹਿਬ ਤੁਹਾਡਾ ਫੈਸਲਾ ਆ ਤੇ ਕੋਈ ਗੱਲ ਨਹੀਂ।
ਹੂੰ।
ਉਹ ਉਹਨੇ ਨਹੀਂ ਕੋਈ ਗੱਲ ਉਦੋਂ ਬਾਅਦ ਕੀਤੀ। ਇਹ ਫਿਰ ਇਹਨਾਂ ਨੇ ਫਿਰ ਬਥੇਰਾ ਹੱਥ ਚੁੱਕੀ, ਪਰ ਜਦੋਂ ਪੇਪਰਾਂ 'ਚ ਗੱਲ ਆ ਗਈ, ਅਖਬਾਰਾਂ 'ਚ ਆ ਗਈ, ਅੱਠ ਦਿਨ ਉਹ ਅਖਬਾਰਾਂ 'ਚ ਖਬਰਾਂ ਛਪਦੀਆਂ ਰਹੀਆਂ।
ਹਾਂ। ਹਾਂ।
ਇੱਥੋਂ ਤੱਕ ਕਿ ਕੁਝ ਬੰਦਿਆਂ ਨੇ ਜਿਹੜੇ ਸਿੱਖ ਵਿਰੋਧੀ ਸੀਗੇ ਉਹਨਾਂ ਨੇ ਵੀ ਬਿਆਨ ਲਾਏ ਵੀ ਇਹਨਾਂ ਨੇ ਰਾਗੀ ਭੂਏ ਚੜਾਏ ਹੋਏ ਆ
ਅੱਛਾ।
ਤੇ ਇਹ ਵੇਖੋ ਕੀ ਕਰ ਰਹੇ ਤੇ ਇਹ ਇਹ ਉੱਥੇ ਭੋਗ ਤੇ ਨਹੀਂ ਜਾ ਰਹੇ।
ਹੂੰ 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 ਹੂੰ।
ਉਸ ਵਕਤ ਤੇ ਪੂਰਾ ਚੱਲਦਾ ਰਿਹਾ ਜੀ। ਪਰ ਮਹਾਰਾਜ ਜੀ ਨੇ ਚਲੋ ਸੇਵਾ ਲੈ ਲਈ, ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਜੇ ਮੈਨੂੰ
ਨਹੀਂ ਭਾਜੀ, ਬਹੁਤ ਵੱਡਾ, ਦੇਖੋ ਤੁਸੀਂ ਦੋ ਹਜ਼ਾਰ ਚੌਦਾਂ ਦਾ ਫੈਸਲਾ ਲਿਆ ਆ ਤੇ ਲੋਕਾਂ ਨੂੰ ਦੋ ਹਜ਼ਾਰ ਹੁਣ ਚੌਵੀ ਚੜ੍ਹ ਚੱਲਿਆ ਆ, ਦਸਾਂ ਸਾਲਾਂ ਬਾਅਦ ਲੋਕਾਂ ਨੂੰ ਪਤਾ ਲੱਗਦਾ ਪਿਆ ਵੀ ਭਾਈ ਬਲਦੇਵ ਸਿੰਘ ਵਡਾਲਾ ਨੇ ਕਿੰਨਾ ਸਟੈਂਡ ਲਿਆ।
ਜੀ
ਇਹਦਾ ਮਤਲਬ ਤੁਹਾਡੀ ਕਿੱਟ ਤੇ ਉਦਣ ਤੋਂ ਹੀ ਇਹਨਾਂ ਦੇ ਨਾਲ ਪੈ ਗਈ ਸੀ, ਹਨਾ?
ਉਦਣ ਤੋਂ ਪੈ ਗਈ ਸੀਗੀ ਜੀ, ਉਹ ਸ਼ੁਰੂ ਹੋ ਗਿਆ ਇਹ ਕੰਮ, ਉਦੋਂ ਤੋਂ ਸ਼ੁਰੂ ਹੋ ਗਿਆ।
ਉਦਣ ਤੋਂ ਹੀ ਤੁਹਾਡੇ ਨਾਲ ਰੰਜਿਸ਼ਾਂ। ਅੱਛਾ। ਹੂੰ।
ਤੇ ਫਿਰ ਇਹ ਸਾਰਾ ਜਿਹੜਾ ਘਟਨਾਕ੍ਰਮ ਚੱਲਿਆ, ਉਦੋਂ ਬਾਅਦ ਫਿਰ ਅਹ ਉੱਥੇ ਭਾਈ ਜਿਹੜਾ ਬਲਵੰਤ ਸਿੰਘ ਗੋਪਾਲਾ ਤੇ ਮਨਜੀਤ ਸਿੰਘ ਜਿਹੜੇ ਸੀਗੇ, ਇਹ ਬੋਤਾ ਸਿੰਘ ਗਰਜਾ ਸਿੰਘ ਬਣ ਕੇ ਦੋਵੇਂ ਹੀ ਉਹਦੇ ਭੋਗ ਤੇ ਜਾ ਵੱਜੇ, ਜਿਸ ਗੁਰਦੁਆਰੇ ਸਿੰਘ ਸਭਾ ਭੋਗ ਪੈਣਾ ਸੀਗਾ।
ਹਾਂ ਹਾਂ। ਜੀ। ਹਾਂਜੀ ਹਾਂਜੀ।
ਤੇ ਉਹ ਦੇਖੋ ਉਦੋਂ ਬਾਅਦ ਉਹਨਾਂ ਸਿੰਘਾਂ ਤੇ ਸੱਤ ਇਕਵੰਜਾ ਲਾ ਕੇ ਉਹਨਾਂ ਨੂੰ ਅੰਦਰ ਕਰ ਦਿੱਤਾ।
ਹਾਂ।
ਅੰਦਰ ਕਰਨ ਤੋਂ ਬਾਅਦ ਉਹਨਾਂ ਤੇ ਕਈ ਤਰ੍ਹਾਂ ਦੇ ਇਹਨਾਂ ਨੇ ਉਹਨਾਂ ਨੂੰ ਜਲੀਲ ਵੀ ਕੀਤਾ, ਪਰ ਉਹ ਸਿੰਘ ਡਟੇ ਰਹੇ। ਤੇ ਉਸ ਸਿੰਘ ਸਭਾ ਵਾਲਿਆਂ ਨੇ ਗੋਪਾਲਾ ਜੀ ਹੋਣਾ ਨੂੰ ਇਹ ਵੀ ਗੱਲ ਕਹੀ ਆ ਵੀ ਜਥੇਦਾਰ ਨੇ ਪੰਜਾਹ ਹਜ਼ਾਰ ਦਾ ਲਿਫਾਫਾ ਲੈ ਕੇ, ਹਾਂ ਇਹ ਤਾਂ ਹੁਣ ਗੁਰਬਚਨ ਸਿੰਘ ਕਹਿਣ ਨੂੰ ਜੀ ਨਹੀਂ ਕਰਦਾ, ਪਰ ਚਲੋ ਇਹਨਾਂ ਨੇ ਲਿਫਾਫਾ ਲੈ ਕੇ ਉਸ ਵਕਤ ਉਹਨਾਂ ਨੂੰ ਗੁਰਦੁਆਰੇ ਵਾਲਿਆਂ ਨੂੰ ਕਿਹਾ ਵੀ ਤੁਸੀਂ ਉਹਨੂੰ ਭੋਗ ਪਾ ਲੈਣ ਦਿਓ।
ਹੂੰ। ਮੌਜੂਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ। ਹਾਂ। ਹਾਂ ਹਾਂ ਹਾਂ। ਹੂੰ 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 ਹੂੰ।
ਤੇ ਭੋਗ ਜਿਹੜਾ ਵਾ ਉਹ ਇਹ ਇਸ ਢੰਗ ਨਾਲ ਉੱਥੇ ਇਹਨਾਂ ਦਾ ਪਾਇਆ ਜਾਂਦਾ ਆ। ਤੇ ਦੂਜੀ ਗੱਲ, ਉਦੋਂ ਬਾਅਦ ਉਸ ਸਿੰਘ ਸਭਾ 'ਚ ਮੈਂ ਕੀਰਤਨ ਕਰਨ ਨਹੀਂ ਗਿਆ,
ਓਏ ਹੋ ਹੋ, ਅੱਛਾ, ਉਸ ਤੋਂ ਬਾਅਦ ਉਹ ਸਿੰਘ ਸਭਾ 'ਚ ਤੁਸੀਂ ਕੀਰਤਨ ਕਰਨ ਲਈ ਗਏ।
ਮੈਂ ਕੀਰਤਨ ਕਰਨ ਨਹੀਂ ਗਿਆ
ਭਾਜੀ ਇੱਕ ਮੇਰਾ ਸਵਾਲ ਹੈ, ਮੇਰਾ ਇੱਕ ਸਵਾਲ ਹੈ ਭਾਈ ਬਲਦੇਵ ਸਿੰਘ ਵਡਾਲਾ ਜੀ। ਪਹਿਲੀ ਗੱਲ ਤੇ ਆ, ਸ੍ਰੀ ਗੁਰੂ ਸਿੰਘ ਸਭਾ ਬਣੀ ਕਿਉਂ ਸੀ? ਪੰਥਕ ਹਿੱਤਾਂ ਦੀ ਰਖਵਾਲੀ ਦੇ ਲਈ। ਪਰ ਜਿਸ ਇੱਕ ਇਹੋ ਜਿਹੇ ਸ਼ਖਸ ਨੇ ਪੁਲਿਸ ਅਫਸਰ ਦੇ ਨਸ਼ੇ ਦੇ ਵਿੱਚ, ਸੱਤਾ ਦੇ ਨਸ਼ੇ ਦੇ ਵਿੱਚ।
ਜੀ।
ਸਾਡੀ ਕੌਮ ਦੇ ਜਥੇਦਾਰ ਨੂੰ ਤਸੀਹੇ ਦੇ ਦੇ ਕੇ ਡੱਕਰੇ ਕਰ ਕਰਕੇ ਸ਼ਹੀਦ ਕੀਤਾ ਹੋਵੇ, ਤੇ ਸਮਝ ਨਹੀਂ ਆਉਂਦੀ ਵੀ ਸਾਡੀ ਸਿੰਘ ਸਭਾ ਉਹਦਾ ਭੋਗ ਉੱਥੇ ਗੁਰਦੁਆਰੇ ਦੇ ਵਿੱਚ ਪਾਉਣ ਦੇਵੇ ਤੇ ਸਾਡੇ ਅਰਦਾਸੀਏ ਸਿੰਘ ਅਰਦਾਸ ਕਰਨ ਵੀ ਸੱਚੇ ਪਾਤਸ਼ਾਹ ਇਹਨਾਂ ਦੇ ਗੁਨਾਹਾਂ ਤੇ ਪਰਦਾ ਪਾਇਆ ਜੇ ਤੇ ਚਰਨਾਂ ਵਿੱਚ ਨਿਵਾਸ ਬਖਸ਼ਿਆ ਜੇ, ਇਦੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ?
ਜੀ। ਇਥੋਂ ਇਹ ਸਾਬਤ ਹੁੰਦਾ ਹੈ ਜੀ ਕਿ ਤੁਹਾਡੇ ਗੁਰੂ ਸਿੰਘ ਸਭਾ, ਤੁਹਾਡੇ ਚੀਫ ਖਾਲਸਾ ਦੀਵਾਨ, ਤੁਹਾਡੀ ਸ਼੍ਰੋਮਣੀ ਕਮੇਟੀ, ਤੁਹਾਡੀਆਂ ਜਿੰਨੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਤੇ ਸਿੱਖ ਵਿਰੋਧੀ ਤਾਕਤਾਂ ਨੇ ਆਪਣੇ ਦਲਾਲਾਂ ਦੇ ਰਾਹੀਂ ਕਬਜ਼ਾ ਕੀਤਾ ਹੋਇਆ ਆ।
ਹੂੰ
ਤੇ ਉਹ ਖਾੜਕੂ ਕਹਿ ਕੇ ਸਿੱਖ ਨੌਜਵਾਨਾਂ ਨੂੰ ਮਾਰਨ ਵਾਲੇ ਉਹਨਾਂ ਦੇ ਯਾਰ ਨੇ ਤੇ ਉਹ ਉਹਨਾਂ ਦੇ ਮਿੱਤਰ ਨੇ, ਇਹ ਆਪਸ ਵਿੱਚ ਰਲੇ ਹੋਏ ਆ।
ਹੂੰ ਹੂੰ
ਮਰਵਾਉਣ ਵਾਲੇ ਵੀ ਉਦੋਂ ਉਹ ਸੀਗੇ ਤੇ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹਨਾਂ ਬੁੱਚੜਾਂ ਦੇ ਕੀਰਤਨ ਦੀਆਂ ਜਿਹੜੀਆਂ ਡਿਊਟੀਆਂ ਲਾਉਣ ਵਾਲੀ ਕਮੇਟੀ ਅੱਜ ਉਹ ਕਹਿ ਰਹੀ ਭਾਈ ਕੌਂਕੇ ਦਾ ਸ਼ਹੀਦੀ ਦਿਹਾੜਾ ਮਨਾਵਾਂਗੇ, ਇਹਨਾਂ ਨੂੰ ਕਿਹਨੇ ਹੱਕ ਦਿੱਤਾ?
ਮੈਨੂੰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ। ਇਹਨਾਂ ਨੇ ਹੋਕਾ ਦਿੱਤਾ ਵੀ ਇੱਕ ਤਰੀਕ ਨੂੰ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾਵੇਗਾ, ਸ਼ਹੀਦੀ ਦਿਹਾੜਾ ਮਨਾਉਣਾ। ਇੱਕ ਪਾਸੇ ਤੇ ਇਹ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਅਖੰਡ ਪਾਠ ਸਾਹਿਬ ਰੱਖ ਕੇ ਭੋਗ ਪਾ ਰਹੇ ਨੇ, ਹੈਨਾ, ਦੂਜੇ ਪਾਸੇ ਜਥੇਦਾਰ ਨੂੰ ਕੋਹ ਕੋਹ ਕੇ ਮਾਰਨ ਵਾਲਾ, ਤਸੀਹੇ ਦੇ ਦੇ ਕੇ ਮਾਰਨ ਵਾਲੇ ਨੂੰ ਉਹਦਾ ਵੀ ਭੋਗ ਸ਼੍ਰੋਮਣੀ ਕਮੇਟੀ ਪਾ ਰਹੀ ਹੈ।
ਜੀ ਜੀ।
ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਖੜੇ ਕਿੱਥੇ ਕਿਤੇ ਨੇ।
ਸਮਝ ਸਮਝ ਬਿਲਕੁਲ ਸਾਹਮਣੇ ਆ ਵੀ ਮਖੂ ਸਾਹਿਬ, ਸਮੁੱਚਾ ਪੰਥ ਫੈਸਲਾ ਕਰ ਲਵੇ ਇਹਨਾਂ ਨੂੰ ਗਲਾਵੇਂ ਤੋਂ ਫੜ ਕੇ ਬਾਹਰ ਕੱਢਣ ਦਾ।
ਹੂੰ
ਇਹਨਾਂ ਨੂੰ ਨਾ ਤੁਸੀਂ ਇਲੈਕਸ਼ਨਾਂ ਰਾਹੀਂ ਕੱਢ ਸਕਦੇ ਹੋ ਤੇ ਨਾ ਤੁਸੀਂ ਇਹਨਾਂ ਨਾਲ ਕਿਰਪਾਨ ਦੀ ਜੰਗ ਜਿੱਤਣ ਜੋਗੇ ਆਪਾਂ ਰਹਿ ਗਏ। ਹੁਣ ਤਾਂ ਖਾਲਸਾ ਪੰਥ ਇਕੱਠਾ ਹੋ ਕੇ ਇਹਨਾਂ ਨੂੰ ਉੱਥੋਂ ਸਿੱਧਮ ਸਿੱਧਾ ਜਾ ਕੇ ਬਾਹਰ ਕੱਢੇ।
ਹੂੰ
ਇਹਨਾਂ ਲੋਕਾਂ ਨੇ ਕਿੰਨੇ ਤਸ਼ੱਦਦ ਕੀਤੇ ਤੇ ਇਹੀ ਲੋਕ ਅੱਜ ਕੌਂਕੇ ਪਰਿਵਾਰ ਦੇ ਘਰ ਜਾ ਕੇ ਉੱਥੇ ਦੱਸ ਰਹੇ ਆ ਵੀ ਅਸੀਂ ਆਏ ਆ।
ਹੂੰ
ਜਦੋਂ ਬਾਦਲ ਸਰਕਾਰ ਇੰਨਾ ਚਿਰ ਬਣੀ ਰਹੀ, ਉਸ ਵਕਤ ਇਹਨਾਂ ਨੇ ਉਹ ਰਿਪੋਰਟ ਵੀ ਦੱਬ ਛੱਡੀ, ਉਹਨੂੰ ਭਗੌੜਾ ਕਰਾਰ ਵੀ ਦੇ ਛੱਡਿਆ।
ਹੂੰ ਹੂੰ
ਅੱਜ ਉਹ ਰਿਪੋਰਟ ਸਾਹਮਣੇ ਆਈ ਆ ਤੇ ਅੱਜ ਮਾਨ ਸਰਕਾਰ ਨੂੰ ਇਹ ਚਾਹੀਦਾ ਸੀਗਾ ਵੀ ਨਾ ਤੇ ਭਗਵੰਤ ਮਾਨ ਕਹਿੰਦਾ ਮੈਂ ਕਾਂਗਰਸੀ ਆ, ਨਾ ਮੈਂ ਅਕਾਲੀ ਆ, ਨਾ ਮੈਂ ਬੀਜੇਪੀ ਵਾਲਾ ਆ। ਜੇ ਤੂੰ ਵਾਕਈ ਪੰਜਾਬ ਦਾ ਮੁੱਖ ਮੰਤਰੀ ਆ ਤੇ ਟੰਗ ਇਹਨਾਂ ਨੂੰ ਹੁਣ ਉੱਥੇ, ਟੰਗ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਉਹ ਕੁਛ ਕੀਤਾ।
ਹੂੰ
ਤੇ ਜੇ ਭਗਵੰਤ ਮਾਨ ਵੀ ਇੱਥੇ ਫੈਸਲਾ ਨਹੀਂ ਲੈ ਰਿਹਾ ਤੇ ਫਿਰ ਇਹ ਸਾਰਾ ਦਰਮਦਰ ਜਿਹੜਾ ਇਹ ਪੰਜਾਬ ਨੂੰ ਸੋਚਣਾ ਪਊਗਾ ਕਿ ਪੰਜਾਬ ਦੀ ਵਾਗਡੋਰ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਸੰਭਾਲਣੀ ਹੋਊਗੀ। ਇਹ ਜਿਹੜੇ ਲੀਡਰ ਦਲਾਲ ਨੇ ਵਿੱਚੋਂ ਤੁਹਾਨੂੰ ਕੱਢਣੇ ਪੈਣਗੇ, ਜਿਨ੍ਹਾਂ ਨੇ ਭ੍ਰਿਸ਼ਟ ਤੇ ਬੁੱਚੜ ਪੁਲਿਸ ਅਫਸਰਾਂ ਰਾਹੀਂ ਸਾਡਾ ਉੱਥੇ ਘਾਣ ਕੀਤਾ ਤੇ ਅੱਜ ਉਸ ਘਾਣ ਤੇ ਮੁੜ ਆਪਣੀਆਂ ਉੱਥੇ ਰੋਟੀਆਂ ਸੇਕ ਰਹੇ ਆ।
ਹਾਂਜੀ। ਹੂੰ ਜੀ, ਇੱਕ ਜਾਣਕਾਰੀ ਭਾਈ ਸਾਹਿਬ ਮੈਨੂੰ ਹੋਰ ਦੇ ਦਿਓ। ਇੱਕ ਤਰੀਕ ਨੂੰ ਭਾਈ ਬਲਵੰਤ ਸਿੰਘ ਗੋਪਾਲਾ ਜੀ ਦੀ ਮੇਰੀ ਜਦੋਂ ਕੱਲ ਗੱਲਬਾਤ ਹੋਈ ਹੈ, ਰਾਤੀ ਵੀ ਮੈਨੂੰ ਫੋਨ ਆਇਆ, ਉਹ ਕਹਿੰਦੇ ਮਖੂ ਜੀ ਇੱਕ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਹਿੰਦੇ ਵੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਸ਼ਹੀਦੀ ਦਿਹਾੜਾ ਮਨਾਉਣਾ ਆ ਤੇ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ ਆ।
ਜੀ ਹੂੰ। ਹੂੰ।
ਕਹਿੰਦੇ ਇੱਕ ਤਰੀਕ ਨੂੰ ਅਸੀਂ ਆਪਣੀਆਂ ਜਥੇਬੰਦੀਆਂ ਲੈ ਕੇ ਕਹਿੰਦੇ ਜਥੇਦਾਰ ਦੇ ਉੱਪਰ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਦੇ ਉੱਪਰ ਸਵਾਲ ਖੜੇ ਕਰਨੇ ਨੇ ਵੀ ਇਧਰੋਂ ਜਥੇਦਾਰ ਦਾ ਵੀ ਅਖੰਡ ਪਾਠ ਸਾਹਿਬ ਰਖਾ ਕੇ ਭੋਗ ਪਾ ਰਹੇ ਹੋ ਤੇ ਦੂਜੇ ਪਾਸੇ ਜਥੇਦਾਰ ਨੂੰ ਸ਼ਹੀਦ ਕਰਨ ਵਾਲੇ ਦਾ ਵੀ, ਕੋਹ ਕੋਹ ਕੇ ਤਸੀਹੇ ਦੇਣ ਵਾਲੇ ਦਾ ਵੀ ਤੁਸੀਂ ਅਖੰਡ ਪਾਠ ਸਾਹਿਬ ਰਖਵਾ ਕੇ ਤੇ ਭੋਗ ਪਾਉਂਦੇ ਹੋ।
ਜੀ। ਹੂੰ। ਹੂੰ।
ਆਪਣਾ ਇੱਕ ਵਾਰੀ ਸਥਿਤੀ ਕਲੀਅਰ ਕਰੋ ਕਿ ਉਹਨਾਂ ਦੇ ਇਸ ਮੌਕੇ ਤੇ ਤੁਹਾਡਾ ਵੀ ਕੋਈ ਸਾਥ ਹੋਵੇਗਾ?
ਬਿਲਕੁਲ ਉਹਨਾਂ ਦਾ ਸਾਥ ਵੀ ਹੈ ਤੇ ਨਾਲੇ ਉਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਅੱਗੇ ਸੁਣਿਆ ਸੀ ਕਿ ਬਾਦਲ ਜਿਹੜਾ ਆ ਉਹ ਰਾਤ ਨੂੰ ਮੁੰਡੇ ਮਰਵਾਉਂਦਾ ਆ ਤੇ ਨਾਲੇ ਮੀਟਿੰਗਾਂ ਕਰਦਾ ਆ ਵਿਰੋਧੀਆਂ ਨਾਲ ਤੇ ਦਿਨੇ ਭੋਗਾਂ ਤੇ ਜਾਂਦਾ ਆ।
ਹੂੰ। ਹੂੰ।
ਇਸ ਗੱਲ ਨੇ ਸਾਬਤ ਕਰ ਦਿੱਤਾ ਆ ਕਿ ਇਹ ਸਿੱਖ ਜਥੇਦਾਰ ਸਿੱਖ ਬੱਚਿਆਂ ਨੂੰ ਮਰਵਾਉਂਦੇ ਵੀ ਰਹੇ ਨੇ, ਮਾਰਦੇ ਵੀ ਆਏ ਆ ਤੇ ਭੋਗਾਂ ਤੇ ਜਾ ਕੇ ਆਪਣੇ ਆਪ ਨੂੰ ਪੰਥਕ ਵੀ ਅਖਵਾਉਂਦੇ ਆਏ ਆ।
ਹਾਂ ਹਾਂ।
ਇਸ ਗੱਲ ਨੇ ਇਹ ਸਾਰਾ ਕੁਝ ਸਾਬਤ ਕਰ ਦਿੱਤਾ ਹੈ।
ਜੀ। ਜੀ ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਭਾਈ ਬਲਦੇਵ ਸਿੰਘ ਵਡਾਲਾ ਜੀ, ਮੈਂ ਜਿੱਥੇ ਤੁਹਾਡਾ ਧੰਨਵਾਦੀ ਹਾਂ, ਮੇਰੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਸਤਿਕਾਰ ਹੋਰ ਜ਼ਿਆਦਾ ਵਧਿਆ ਆ। ਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਸ ਤੋਂ ਬਾਅਦ ਦੋ ਕੀਰਤਨੀਆਂ ਦਾ ਨਾਮ ਸਾਹਮਣੇ ਆ ਰਿਹਾ ਜਦੋਂ ਤੁਸੀਂ ਜਵਾਬ ਦੇ ਦਿੱਤਾ ਸੀ। ਇੱਕ ਤਾਂ ਨਾਮ ਆ ਰਿਹਾ ਭਾਈ ਗੁਰਮੀਤ ਸਿੰਘ ਸ਼ਾਂਤ ਦਾ, ਇੱਕ ਨਾਮ ਆ ਰਿਹਾ ਭਾਈ ਗਗਨਦੀਪ ਸਿੰਘ ਗੰਗਾਨਗਰ ਵਾਲਿਆਂ ਦਾ।
ਹੂੰ।
ਮੈਂ ਜ਼ਰੂਰ ਇਹ ਕਲੀਅਰ ਕਰਾਂਗਾ ਵੀ ਜੀ ਇੱਕ ਕੀਰਤਨੀਏ ਨੂੰ ਇੰਨੀ ਜ਼ਮੀਰ ਜਾਗੀ ਹੈ ਵੀ ਉਹਨਾਂ ਨੇ ਜਵਾਬ ਦੇ ਦਿੱਤਾ ਆ, ਤੇ ਤੁਸੀਂ ਵੀ ਆਪਣੀ ਜ਼ਮੀਰ ਦੀ ਆਵਾਜ਼ ਮਾੜੀ ਜਿਹੀ ਸੁਣ ਲੈਂਦੇ ਤੇ ਸ਼ਾਇਦ ਤੁਸੀਂ ਉੱਥੇ ਕੀਰਤਨ ਕਰਨ ਦੇ ਲਈ ਨਾ ਪਹੁੰਚਦੇ।
ਜੀ। ਜੀ।
ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਂਗਾ। ਸੋ ਧੰਨਵਾਦੀ ਹਾਂ ਜੀ ਤੁਹਾਡਾ ਮੈਂ।
ਚਲੋ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਨਾਲ ਉਹ ਜਿਹੜੀ ਸਿੰਘ ਸਭਾ ਸੀਗੀ ਨਾ, ਉਦੋਂ ਬਾਅਦ ਉੱਥੋਂ ਇੱਕ ਪੁਲਿਸ ਅਫਸਰ ਮੇਰੇ ਦੋ ਵਾਰੀ ਮੇਰੇ ਨਾਲ ਮੀਟਿੰਗ ਕਰਕੇ ਗਿਆ।
ਹਾਂਜੀ।
ਉਹ ਕਹਿੰਦਾ ਭਾਈ ਸਾਹਿਬ ਜੀ ਇੱਕ ਬੰਦੇ ਦੀ ਸਜ਼ਾ ਸਾਰਿਆਂ ਨੂੰ ਨਾ ਦਿਓ, ਸਾਡੇ ਉੱਥੇ ਕੀਰਤਨ ਕਰੋ ਆ ਕੇ।
ਹਾਂ। ਹੂੰ।
ਤੇ ਬੜੇ ਸਾਲਾਂ ਬਾਅਦ ਜਾ ਕੇ ਮੈਂ ਇੱਕੋ ਕੀਰਤਨ ਉੱਥੇ ਬਾਅਦ ਚ ਕੀਤਾ, ਉਦੋਂ ਬਾਅਦ ਮੈਂ ਫੇਰ ਨਹੀਂ ਉੱਥੇ ਗਿਆ।
ਜੀ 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 ਜੀ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦੀ ਹਾਂ ਜੀ।
ਧੰਨਵਾਦ ਵੀਰ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।